ਚੈਨਲ ਦਾ ਆਰਐਨ ਨਿਊਜ਼ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ।
ਇਹ ਗੱਲ ਨੂੰ ਲੋਕਾਂ ਤੱਕ ਲੈ ਕੇ ਜਾਣਾ ਆ। ਜਿਹੜੇ ਤਰੀਕੇ ਨਾਲ ਪ੍ਰਸ਼ਾਸਨ ਇਹ ਗੱਲ ਕਹਿ ਰਿਹਾ ਆ
ਸਾਡੀ ਟੀਮ ਪਹੁੰਚੀ ਹੈ ਜੀ ਸ਼੍ਰੀ ਹਰਗੋਬਿੰਦਪੁਰ ਰੋਡ ਤੇ ਪਿੰਡ ਚੀਮਾ ਖੁੱਡੀ ਨੇੜੇ, ਜਿੱਥੇ ਅੱਜ ਕਿਸਾਨ ਅਤੇ ਪ੍ਰਸ਼ਾਸਨ ਇੱਕ ਵਾਰ ਫਿਰ ਆਮੋ ਸਾਹਮਣੇ ਨਜ਼ਰ ਆ ਰਹੇ ਹਨ।
ਵੀ ਆਰਬੀਟ੍ਰੇਸ਼ਨ 'ਚ ਕੇਸ ਪਾ ਦਿਓ, ਤੁਹਾਡੀ ਸੁਣਵਾਈ ਆਰਬੀਟ੍ਰੇਸ਼ਨ 'ਚ ਹੋ ਜਾਊਗੀ ਤੇ ਤੁਹਾਡਾ ਮੁਆਵਜ਼ਾ ਵੱਧ ਜਾਊਗਾ।
ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿਸਾਨਾਂ ਦਾ ਕਹਿਣਾ ਹੈ ਕਿ ਤੜਕਸਾਰ ਹੀ ਜੋ ਪ੍ਰਸ਼ਾਸਨ ਹੈ ਵੱਡੇ ਅਮਲੇ ਨਾਲ ਇੱਥੇ ਪਹੁੰਚਿਆ ਹੈ ਅਤੇ ਉਹਨਾਂ ਦੀ ਜ਼ਮੀਨਾਂ ਤੇ ਧੱਕੇ ਨਾਲ ਕਬਜ਼ਾ ਕੀਤਾ ਜਾ ਰਿਹਾ ਹੈ।
ਇਸ ਤਰੀਕੇ ਨਾਲ ਪਿੱਛੋਂ ਵੀ ਰੋਡ ਨਿਕਲਦਾ ਆ ਰਿਹਾ, ਪ੍ਰੈਸ ਵੱਲੋਂ ਵੀ ਇਹ ਗੱਲ ਕਹੀ ਜਾ ਰਹੀ ਹੈ, ਪਰ ਉਸ ਭੁਲੇਖੇ ਦੇ ਵਿੱਚ ਰੱਖ ਕੇ ਜੋ ਉਹਦਾ ਜੇ ਅਵਾਰਡ ਵਧਾਇਆ ਗਿਆ ਆ, ਜਿਹੜੇ ਕਿਸਾਨਾਂ ਨੇ ਉੱਥੇ ਅਪੀਲ ਪਾਈ ਸੀ ਕਿ ਛੱਤੀ ਲੱਖ ਤੋਂ ਇੱਕ ਕਰੋੜ ਅਠਾਰਾਂ ਲੱਖ ਰੁਪਈਆ ਕੀਤਾ ਗਿਆ ਆ, ਤੇ ਉਹਦੇ ਖਿਲਾਫ ਹਾਈਵੇ ਫੇਰ ਗਿਆ ਆ ਅਪੀਲ ਪਾਉਣ ਵਾਸਤੇ ਵੀ ਸਾਨੂੰ ਇੱਕ ਕਰੋੜ ਅਠਾਰਾਂ ਲੱਖ ਰੁਪਈਆ।
ਉਹਨਾਂ ਦਾ ਕਹਿਣਾ ਹੈ ਕਿ ਜੋ ਕਿ ਦਿੱਲੀ ਜੰਮੂ ਹਾਈਵੇ ਬਣ ਰਿਹਾ ਹੈ, ਉਸ ਨੂੰ ਲੈ ਕੇ ਜੋ ਸਰਕਾਰ ਨੇ ਵਾਅਦੇ ਕੀਤੇ ਸਨ ਉਹ ਅਜੇ ਤੱਕ ਪੂਰੇ ਨਹੀਂ ਹੋਏ ਅਤੇ ਕਈ ਕਿਸਾਨਾਂ ਨੂੰ ਮੁਆਵਜ਼ਾ ਨਹੀਂ ਮਿਲਿਆ। ਉਸ ਦੇ ਬਾਵਜੂਦ ਵੀ ਪ੍ਰਸ਼ਾਸਨ ਵੱਲੋਂ ਧੱਕੇ ਨਾਲ ਉਹਨਾਂ ਨੇ ਜ਼ਮੀਨਾਂ ਵਾਹੀਆਂ ਜਾ ਰਹੀਆਂ ਹਨ। ਇੱਥੇ ਕਿਸਾਨਾਂ ਵੱਲੋਂ ਵੱਡਾ ਵਿਰੋਧ ਕੀਤਾ ਜਾ ਰਿਹਾ ਹੈ। ਕੁਝ ਲਾਈਵ ਤਸਵੀਰਾਂ ਵਿਖਾ ਰਹੇ ਹਾਂ, ਵੇਖਦੇ ਰਹੋ ਚੈਨਲ ਦਾ ਆਰਐਨ ਨਿਊਜ਼।
ਮੈਂ ਝਰਮਲ ਸਿੰਘ ਬੱਜੂਮਾਨ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹੇ ਗੁਰਦਾਸਪੁਰ ਦਾ ਸੀਨੀਅਰ ਮੀਤ ਪ੍ਰਧਾਨ।
ਦੱਸੋ, ਅੱਜ ਕੀ ਇਹ ਮਸਲਾ ਪਿਆ ਜੀ?
ਮਹਿਲਾ ਜੀ, ਇਹ ਸਰਕਾਰ ਨਾਲ ਪਹਿਲੋਂ ਟੇਬਲ ਟਾਕ ਤੇ ਗੱਲ ਹੋਈ ਸੀਗੀ, ਸਾਰੀ ਗੱਲ ਟੇਬਲ ਤੇ ਮੁੱਕ ਗਈ ਆ ਤੇ ਅੱਜ ਜ਼ਬਰਦਸਤੀ ਸਰਕਾਰ ਨੇ ਸਵੇਰੇ ਸਾਢੇ ਪੰਜ ਵਜੇ ਨੰਗਰ ਝੌਰ ਦੇ ਵਿੱਚ ਸਵਾ ਚਾਰ ਕਿੱਲੇ ਕਣਕ, ਜਿਹੜੀ ਕਿ ਕਣਕ ਸਿੱਟਾ ਨਿਕਲਿਆ, ਕਿਸਾਨ ਨੇ ਆਪਣੇ ਨੇ ਖਾਦ ਪਾਈ, ਵਾਹੀ ਦਿੱਤੀ, ਬੀ ਪਾਇਆ ਵਾ, ਹੁਣ ਪੱਕਣ ਤੇ ਆਈ ਰੁਪਤੇ ਤੇ ਉਹ ਵਾਹਤੀ ਆ, ਬਗੈਰ ਪੈਸਾ ਕੋਈ ਦਿੱਤਾ ਨਹੀਂਗਾ, ਬਗੈਰ ਪੈਸੇ ਤੋਂ ਵਾਹੀ ਆ। ਗੱਲ ਹੋਈ ਇਹਨਾਂ ਨਾਲ ਪਹਿਲਾਂ ਵੀ ਅਸੀਂ ਉੱਥੇ ਵਾਵਾਂਗੇ ਜਿੱਥੇ ਪੈਸਾ ਦਿੱਤਾ ਵਾ, ਤੇ ਉਹ ਚਾਰੇ ਕਿੱਲੇ ਸਵਾ ਚਾਰ ਕਿੱਲੇ ਨਾਲ ਵਾਹਤੇ ਆ। ਹੁਣ ਇੱਥੇ ਆ ਜਿੱਥੇ ਆਪਾਂ ਮੌਜੂਦਾ ਖੜੇ ਆ, ਇੱਥੇ ਆ ਕੇ ਬਲਡੋਜ਼ਰ ਫੇਰ ਲੱਗਾ, ਉਹਨੇ ਚਿਰ ਨੂੰ ਕਿਸਾਨ ਆ ਗਏ ਇੱਥੇ, ਉੱਥੇ ਵੀ ਕਿਸਾਨ ਹੈਗੇ, ਇੱਥੋਂ ਆ ਕੇ ਡੱਕਿਆ ਵਾ। ਇੱਥੇ ਉਹਨਾਂ ਨੂੰ ਇਹ ਦੱਸਿਆ ਵਾ ਵੀ ਜਿਹੜਾ ਤੁਸੀਂ ਪਹਿਲੋਂ ਸਾਡੇ ਨਾਲ ਗੱਲ ਕੀਤੀ ਆ, ਜਿੰਨਾ ਥਾਂ ਉਹਦਾ ਕਿਸਾਨ ਦਾ ਇੱਥੋਂ ਆਉਂਦਾ ਵਾ ਇੱਕ ਕਨਾਲ ਤੱਕ, ਉਹ ਵਾਹ ਲਓ, ਤੇ ਸਾਡੇ ਕੋਲ ਉਹਦੀ ਬਣੀ ਆ ਵੀਡੀਓ ਵੀ ਬਣੀ ਆ। ਇਹਨਾਂ ਨੇ ਪਹਿਲੋਂ ਉੱਥੇ ਵਾਹਤਾ, ਜਦੋਂ ਸਾਨੂੰ ਉੱਥੋਂ ਦਾ ਪਤਾ ਲ- ਕੀਤਾ, ਇੱਥੇ ਆ ਕੇ ਅਸੀਂ ਡੱਕਤਾ। ਪ੍ਰਸ਼ਾਸਨ ਬੜੇ ਜ਼ੋਰ ਨਾਲ, ਮੇਰੇ ਖਿਆਲ ਦਸ ਹਜ਼ਾਰ ਇੱਥੇ ਪ੍ਰਸ਼ਾਸਨ ਖਲੋਤਾ, ਐਸਪੀ ਹੈੱਡਕੁਆਟਰ ਬਹੁਤ ਜ਼ਿਆਦਾ ਵੱਡੀ ਡਿਊਟੀ ਆ, ਹੋਰ ਵੀ ਤਹਿਸੀਲਦਾਰ ਆਪਣੇ ਸਾਰੇ ਇੱਥੇ ਹਾਜ਼ਰ ਆ। ਜ਼ਬਰਦਸਤੀ ਇੱਥੇ ਜ਼ਮੀਨ ਵਾਹੁਣ ਡਏ ਆ, ਜੋ ਕਿ ਜਿਹੜੀ ਪੰਜਾਬ ਸਰਕਾਰ ਆ, ਇਹਨੇ ਵਾਅਦੇ ਕੀਤੇ ਸੀ ਪਹਿਲੋਂ ਵੀ ਅਸੀਂ ਕਿਤੇ ਧਰਨਾ ਨਹੀਂ ਲੱਗਣ ਦੇਵਾਂਗੇ, ਕਿਸੇ ਨਾਲ ਜਬਰੀ ਨਹੀਂ ਕਰਾਂਗੇ, ਤੇ ਹੁਣ ਜਿੰਨਾ ਧਰਨਾ ਲੱਗ ਰਿਹਾ, ਜਿੰਨਾ ਜ਼ਬਰਦਸਤੀ ਹੋ ਰਹੀ ਲੋਕਾਂ ਨਾਲ, ਇਹ ਸਰਕਾਰ ਲੋਕਾਂ ਨੇ ਬਣਾਈ ਹੈਗੀ, ਲੋਕਾਂ ਵਾਲੀ ਸਰਕਾਰ ਆ। ਹੁਣ ਉਹ ਸਰਕਾਰ ਜਿਹੜੀ ਆ ਉਹ ਮੁੱਕਰ ਗਈ ਆ, ਪਰ ਲੋਕ ਆਪਣੀਆਂ ਜ਼ਮੀਨਾਂ 'ਚ ਬੈਠੇ ਆ। ਅਸੀਂ ਹੁਣ ਇਹਨਾਂ ਨੂੰ ਇੱਕ ਮਰਲਾ ਵੀ ਜ਼ਮੀਨ ਗਾਂਹ ਵਾਹੁਣ ਨਹੀਂ ਦੇਵਾਂਗੇ। ਧੰਨਵਾਦ।
ਮੈਂ ਗੁਰਪ੍ਰੀਤ ਸਿੰਘ ਖਾਨਪੁਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜ਼ਿਲ੍ਹਾ ਆਗੂ ਗੁਰਦਾਸਪੁਰ।
ਗੁਰਪ੍ਰੀਤ ਸਿੰਘ ਜੀ, ਕੀ ਇਹ ਸਾਰਾ ਮਸਲਾ ਤੇ ਕਿਉਂ ਜ਼ਮੀਨ ਇੱਥੇ ਐਕਵਾਇਰ ਕੀਤੀ ਜਾ ਰਹੀ ਹੈ?
ਇਹ ਮੈਂ ਪ੍ਰੈਸ ਨੂੰ ਦੱਸਣਾ ਚਾਹੁੰਦਾ ਵੀ ਪ੍ਰੈਸ ਦਾ ਵੀ ਸਾਡੇ ਨਾਲ ਸਿੱਧਾ ਸਿੱਧਾ ਰਾਬਤਾ ਹੈ। ਇੱਕ ਵਾਰੀ ਨਹੀਂ, ਅਨੇਕਾਂ ਵਾਰ ਪ੍ਰਸ਼ਾਸਨ ਜਿਹੜਾ ਆ ਉਹ ਇੱਥੇ ਗੁਰਦ- ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਕਬਜ਼ੇ ਲੈਣ ਵਾਸਤੇ ਆਇਆ। ਧਰਨੇ ਮੁਜ਼ਾਹਰੇ ਵੀ ਇੱਥੇ ਚੱਲੇ ਆ, ਰੇਲਵੇ ਟਰੈਕ ਵੀ ਜਾਮ ਹੋਏ ਆ, ਤੇ ਇੱਥੋਂ ਦੇ ਪ੍ਰਸ਼ਾਸਨ ਨੇ ਰੇਲਵੇ ਟਰੈਕਾਂ ਦੇ ਉੱਪਰ ਵੀ ਭਰੋਸਾ ਜਿਹੜਾ ਪਿਛਲੇ ਡੀਸੀ ਸਾਹਿਬ ਰਹਿ ਗਏ, ਉਹਨਾਂ ਨੇ ਵੀ ਭਰੋਸੇ ਦਵਾਏ ਆ ਵੀ ਤੁਸੀਂ ਜਿਹੜੇ ਆਪਣੇ ਕੇਸ ਆ ਆਰਬੀਟ੍ਰੇਸ਼ਨ 'ਚ ਪਾਓ ਤੇ ਸਰਕਾਰ ਆਰਬੀਟ੍ਰੇਸ਼ਨ ਜਾਊਗੀ। ਇਹਨਾਂ ਨੇ ਸਾਡੇ ਕੋਲੋਂ ਦਰਖਾਸਤਾਂ ਫਾਈਲਾਂ ਵੀ ਲਈਆਂ ਤੇ ਇਹ ਜਿਹੜੇ ਤੁਹਾਡਾ ਆ ਮੁਆਵਜ਼ਾ ਹੈ ਉੱਥੇ ਵਧਾਇਆ ਜਾਊਗਾ। ਛੱਤੀ ਲੱਖ ਰੁਪਈਆ ਨਗੂਣਾ ਭਾਅ ਦੇ ਕੇ ਜ਼ਮੀਨਾਂ ਜਿਹੜੀਆਂ ਆ ਉਹ ਹਥਿਆਈਆਂ ਜਾ ਰਹੀਆਂ ਆ। ਜੋ ਕਿਸਾਨ ਇਹ ਦਿੱਲੀ ਕਟੜਾ ਜੋ ਐਕਸਪ੍ਰੈਸ ਵੇ ਜਿਹੜਾ ਆ ਉਹ ਲੰਘ ਰਿਹਾ ਆ, ਉਹਨੂੰ ਲੰਘਾਉਣ ਵਾਸਤੇ ਆ।
ਕਿਸ ਵਾਸਤੇ, ਕਿਸ ਵਾਸਤੇ?
ਤੇ ਕਿਸਾਨਾਂ ਦੇ ਜਿਹੜੇ ਕੇਸ ਆਰਬੀਟ੍ਰੇਸ਼ਨ 'ਚ ਵੀ ਪਏ ਆ, ਕੋਈ ਉੱਥੇ ਸੁਣਵਾਈ ਨਹੀਂ ਹੋ ਰਹੀ। ਜਿੰਨਾ ਕੇਸਾਂ ਦੀ ਸੁਣਵਾਈ ਹੋਈ ਵੀ ਆ, ਜਿਹੜੇ ਅਵਾਰਡ ਰਿਵਾਈਜ਼ ਕੀਤੇ ਆ ਛੱਤੀ ਲੱਖ ਤੋਂ ਇੱਕ ਕਰੋੜ ਅਠਾਰਾਂ ਲੱਖ ਰੁਪਈਆ ਕੀਤਾ ਆ, ਤੇ ਜਿਹੜੇ ਹਾਈਵੇ ਆ ਉਹਨਾਂ ਦੇ ਖਿਲਾਫ ਜਾ ਕੇ ਫਿਰ ਅਪੀਲ ਪਾਤੀ ਵੀ ਸਾਨੂੰ ਇੱਕ ਕਰੋੜ ਅਠਾਰਾਂ ਲੱਖ ਰੁਪਈਆ ਮਨਜ਼ੂਰ ਨਹੀਂਗਾ। ਇੱਕ ਬੰਨੇ ਕਿਸਾਨਾਂ ਕੋਲ ਜ਼ਮੀਨ ਖੋਹੀ ਜਾ ਰਹੀ ਆ ਤੇ ਦੂਜੇ ਪਾਸੇ ਉਹਨੂੰ ਕੋਰਟਾਂ ਦੇ ਵਿੱਚ ਖੱਜਲ ਖਰਾਬ ਕੀਤਾ ਜਾ ਰਿਹਾ। ਸਰਕਾਰ ਕੀਤੇ ਹੋਏ ਸਮਝੌਤਿਆਂ ਤੋਂ ਭੱਜੀ ਆ। ਜੇਕਰ ਮੁਆਵਜ਼ਾ ਦੇਣ ਦੀ ਵੀ ਗੱਲ ਆ ਗਈ ਆ ਵੀ ਜਿਨ੍ਹਾਂ ਨੂੰ ਮੁਆਵਜ਼ਾ ਦਿੱਤਾ ਆ, ਜਿਹੜਾ ਕਿਸਾਨ ਸਾਡੇ ਨਾਲ ਸਹਿਮਤ ਆ ਉਹਦੀ ਜ਼ਮੀਨ ਸਾਨੂੰ ਲੈਣ ਦਿੱਤੀ ਜਾਵੇ। ਇੱਕ ਪਾਸੇ ਇਹ ਗੱਲ ਕਰਕੇ ਤੇ ਨੰਗਲ ਝੌਰ ਪਿੰਡ ਦੇ ਵਿੱਚ ਜਿਹੜੀ ਸਿੱਟੇ ਦੇ ਗੱਭ ਦੇ ਉੱਤੇ ਕਣਕ ਆਈ ਆ ਉਹ ਅੱਜ ਲਤਾੜੀ ਗਈ ਆ। ਸਾਡੀ ਆਗੂ ਟੀਮ ਉੱਥੇ ਵੀ ਮੌਕਾ ਵੇਖਣ ਵਾਸਤੇ ਗਈ ਆ, ਉੱਥੇ ਦੇ ਕਿਸਾਨਾਂ ਨੇ ਵਿਰੋਧ ਕੀਤਾ ਆ ਤੇ ਅਸੀਂ ਇੱਥੇ ਜਿਹੜਾ ਮੋਰਚਾ ਜੋ ਲਗਾ ਕੇ ਬੈਠੇ ਆ, ਜੋ ਸਾਨੂੰ ਉੱਤੋਂ ਸੂਬਾ ਕਮੇਟੀ ਨਾਲ ਸਾਡਾ ਰਾਬਤਾ ਚੱਲ ਰਿਹਾ ਉਹਦੇ ਮੁਤਾਬਕ ਪੜਾਅਵਾਰ ਜਿਹੜੀ ਆ ਉਹ ਲੜਾਈ ਲੜੀ ਜਾ ਰਹੀ ਆ। ਇੱਕ ਵਾਰੀ ਪ੍ਰਸ਼ਾਸਨ ਜਿਹੜਾ ਆ ਇੱਥੋਂ ਪਿਛਾਂਹ ਮੋੜਿਆ ਗਿਆ।
ਚਾਹੁੰਦੇ ਕੀ ਤੁਸੀਂ?
ਧਰਨੇ ਦੇ
ਬਿਲਕੁਲ ਅਸੀਂ ਚਾਹੁੰਦੇ ਹਾਂ ਵੀ ਜੋ ਸਾਡੇ ਨਾਲ ਅਧਿਕਾਰੀਆਂ ਨੇ ਹੋਣ ਵਾਲੇ ਡੀਸੀ ਸਾਹਿਬ ਜਾਂ ਐਸਡੀਐਮ ਸਾਹਿਬ ਨੇ ਜਿਹੜੇ ਪਿਛਲੇ ਵੀ ਗਏ, ਜਿਨ੍ਹਾਂ ਨੇ ਸਾਡੇ ਨਾਲ ਕਮਿਟਮੈਂਟਾਂ ਕੀਤੀਆਂ, ਇਹ ਵਾਲੇ ਮਸਲੇ ਜਿਹੜੇ ਸਾਰੇ ਆ, ਇਹ ਚੰਡੀਗੜ੍ਹ ਵੀ ਮੁੱਖ ਮੰਤਰੀ ਸਾਹਿਬ ਨੇ ਸਾਡੀ ਸੂਬਾ ਕਮੇਟੀ ਨਾਲ ਗੱਲ ਆ, ਪੰਧੇਰ ਸਾਹਿਬ, ਚੌਟਾਲਾ ਸਾਹਿਬ, ਪੰਨੂ ਸਾਹਿਬ ਨਾਲ ਸਾਰੀ ਗੱਲਬਾਤ ਕੀਤੀ, ਸਾਰੀ ਸੂਬਾ ਟੀਮ ਨਾਲ ਗੱਲ ਕੀਤੀ ਆ। ਇਹ ਟੇਬਲ ਤੇ ਬੈਠ ਕੇ ਗੱਲਾਂ ਸਾਰੀਆਂ ਸੁਣੀਆਂ ਗਈਆਂ ਤੇ ਭਗਵੰਤ ਮਾਨ ਜੀ ਨੇ ਆਪ ਜੋ ਸਾਡੇ ਆਗੂਆਂ ਨੇ ਥੱਲੇ ਦੱਸਿਆ ਆ ਵੀ ਇਹ ਗੁਰਦਾਸਪੁਰ ਜ਼ਿਲ੍ਹੇ ਨੂੰ ਮੈਂ ਆਪ ਵੇਖੂੰਗਾ ਤੇ ਪਹਿਲ ਦੇ ਆਧਾਰ ਤੇ ਇਹਦੇ ਮਸਲੇ ਹੱਲ ਕਰੂੰਗਾ। ਭਗਵੰਤ ਮਾਨ ਜੀ ਜਿਹੜੀ ਕੀਤੀ ਹੋਈ ਗੱਲ ਆ ਉਸ ਤੋਂ ਪਛਾਣ ਗਏ ਆ, ਉਹਦਾ ਕੋਈ ਹੱਲ ਨਹੀਂ ਕੱਢਿਆ ਗਿਆ ਤੇ ਜਬਰੀ ਜ਼ਮੀਨਾਂ ਜਿਹੜੀਆਂ ਮੂੰਹ ਸੁਨੇਰੇ ਸਵੇਰੇ ਤੜਕੇ ਜਿਹੜੀਆਂ ਉਹ ਵਾਹੁਣ ਦਾ ਯਤਨ ਕੀਤਾ ਜਾ ਰਿਹਾ ਆ। ਜੇਕਰ ਸਰਕਾਰ ਸੁਹਿਰਦ ਆ, ਜੇ ਸਹੀ ਆ, ਤਾਂ ਫਿਰ ਐਡਾ ਮੂੰਹ ਸੁਨੇਰੇ ਤੜਕੇ ਆਉਣ ਦੀ ਕੀ ਲੋੜ ਆ? ਕਿਸਾਨਾਂ ਨੂੰ ਸਹਿਮਤ ਕਰਨ, ਉਹਨਾਂ ਨੂੰ ਯੋਗ ਮੁਆਵਜ਼ਾ ਦੇਣ ਤੇ ਆਪਣੀ ਜਿਹੜੀ ਜ਼ਮੀਨ ਆ ਪ੍ਰਾਪਤ ਕਰ ਲੈਣ।
ਧਰਨੇ ਤੇ ਬੈਠੇ ਹੋ, ਕੋਈ ਪ੍ਰਸ਼ਾਸਨ ਦਾ ਅਧਿਕਾਰੀ ਆਇਆ, ਕਿਸੇ ਨਾਲ ਗੱਲਬਾਤ ਹੋਈ?
ਬਿਲਕੁਲ ਇੱਥੇ ਆਉਣ ਵਾਲੀ ਜਿਹੜੀ ਗੱਲ ਆ, ਇਹ ਆਇਆ ਨਹੀਂਗਾ, ਇੱਥੇ ਜਬਰੀ ਜ਼ਮੀਨਾਂ ਵਾਹੁਣ ਵਾਸਤੇ ਪ੍ਰਸ਼ਾਸਨ ਆਇਆ ਆ।
ਤੁਹਾਡੇ ਨਾਲ ਗੱਲਬਾਤ ਹੋਈ ਕੋਈ ਧਰਨੇ ਤੇ?
ਬਿਲਕੁਲ ਇੱਥੇ ਆਇਆ, ਇੱਥੇ ਸਾਡੇ ਨਾਲ ਡਿਪਟੀ ਸਾਹਿਬ ਨੇ ਮੁੜ ਕੇ ਇਹ ਸਾਰੇ ਸਥਿਤੀ ਨੂੰ ਵੇਖ ਕੇ ਜਾਇਜ਼ਾ ਲੈ ਕੇ ਉਹਨਾਂ ਦੀ ਸਿਆਣਪ ਸਮਝ, ਉਹਨਾਂ ਨੇ ਕੀ ਜਾਇਜ਼ਾ ਲਿਆ ਸਮਝ ਲਈ ਆ ਤੇ ਉਹਨਾਂ ਨੇ ਜੋ ਇੱਥੇ ਹਾਲਾਤ ਵੇਖਿਆ ਵੀ ਟਕਰਾਅ ਵਾਲੀ ਸਥਿਤੀ ਨਾ ਬਣੇ, ਠੀਕ ਹੈ, ਚੰਗੇ ਅਧਿਕਾਰੀ ਵਿੱਚ ਹੈਗੇ ਆ, ਉਹਨਾਂ ਸਾਰੀ ਗੱਲ ਨੂੰ ਭਾਵਦੇ ਆ ਵੀ ਇਹਦਾ ਕੋਈ ਨਾ ਕੋਈ ਜਿਹੜਾ ਸਾਰਥਕ ਹੱਲ ਆ ਉਹ ਕੱਢਦੇ। ਅਸੀਂ ਤੁਹਾਡੇ ਰਾਹੀਂ ਇਹ ਕਹਿਣਾ ਚਾਹੁੰਦੇ ਆ ਵੀ ਇਹ ਰਾਹ ਅਖਤਿਆਰ ਕਰਨ ਤੋਂ ਪਹਿਲਾਂ ਕਿਉਂ ਨਹੀਂ ਗਾ ਇਹਦਾ ਹੱਲ ਕੱਢਿਆ ਜਾ ਰਿਹਾ? ਕਿਸਾਨਾਂ ਨੂੰ ਕਿਉਂ ਜਿਹੜਾ ਬਾਰ-ਬਾਰ ਜ਼ਿਲ੍ਹਾ ਗੁਰਦਾਸਪੁਰ ਕੀ ਸਾਰੇ ਪੰਜਾਬ ਦੇ ਵਿੱਚ ਜਿਹੜਾ ਆ ਉਹ ਪਰੇਸ਼ਾਨ ਕੀਤਾ ਜਾ ਰਿਹਾ? ਜੋ ਭਗਵੰਤ ਮਾਨ ਦੀ ਸਰਕਾਰ ਲੋਕਾਂ ਨਾਲ ਵਾਅਦੇ ਕਰਕੇ ਆਈ, ਬਿਲਕੁਲ ਉਹਨਾਂ ਵਾਅਦੇ ਤੋਂ ਜਿਹੜੀ ਆ ਉਹ ਪਿੱਛੇ ਗਈ ਹੈ।
ਕਿੰਨੀ ਦੇਰ ਤੱਕ ਬੈਠੇ ਹੋ?
ਵੇ- ਵੇਖੋ ਜੀ, ਸਾਡਾ ਕੋਈ ਅਣਖ ਦਾ ਸਵਾਲ ਨਹੀਂ ਵੀ ਕਿੰਨੀ ਦੇਰ ਤੱਕ ਬੈਠੇ ਆ। ਆਹ ਸਵੇਰ ਦਾ ਜਿਹੜਾ ਸਮਾਂ ਸੀਗਾ, ਸਵੇਰੇ ਕਿਸੇ ਨੇ ਦੁੱਧ ਰਿੜਕਣੇ ਪਾਉਣਾ ਆ, ਕਿਸੇ ਨੇ ਧਾਰ ਡੋਕਾ ਕਰਨਾ, ਕਿ ਡੰਗਰ ਬਾਹਰ ਕੱਢਣੇ ਆ, ਕਈਆਂ ਦੇ ਕਈ ਕੰਮਕਾਰ ਆ, ਕੋਈ ਮਾਂ-ਬਾਪ ਕਿਸੇ ਦਾ ਢਿੱਲਾ, ਕਿਸੇ ਨੇ ਦਵਾਈ ਦਵਾਉਣ ਜਾਣਾ, ਬੱਚੇ ਸਕੂਲ ਜਾਣੇ ਆ, ਸਾਰਾ ਕੁਝ ਛੱਡ ਕੇ, ਆਪਣੇ ਕਿੱਤੇ ਛੱਡ ਕੇ, ਤੜਕੇ ਜਿਹੜਾ ਸਾਰਾ ਕੁਝ ਛੱਡ ਕੇ ਜਿਹੜੇ ਖੇਤਾਂ ਦੇ ਵਿੱਚ ਆਣ ਕੇ ਡੇਰੇ ਲਾ ਕੇ ਬੈਠੇ ਆ। ਇਸ ਕਰਕੇ ਸਾਡਾ ਕੋਈ ਅਣਖ ਦਾ ਸਵਾਲ ਨਹੀਂ ਗਾ ਵੀ ਅਸੀਂ ਕਿੰਨਾ ਚਿਰ ਆ। ਸਰਕਾਰ ਸਿਰਦ ਹੋਵੇ, ਇੱਦਾਂ ਨਾ ਕਰੇ। ਸਰਕਾਰਾਂ ਆਉਂਦੀਆਂ ਜਾਂਦੀਆਂ ਆ, ਇਹ ਲੋਕ ਇੱਥੋਂ ਦੇ ਪੱਕੇ ਵਸਨੀਕ ਆ, ਰਹਿਣ ਵਾਲੇ ਆ, ਇਹਨਾਂ ਦਾ ਕੋਈ ਸਾਰਥਕ ਹੱਲ ਕੱਢੇ। ਜੋ ਇਹ ਡਿਮਾਂਡ ਕਰ ਰਹੇ ਆ, ਜੋ ਪ੍ਰਸ਼ਾਸਨ ਨੇ ਟੇਬਲ ਤੇ ਬਹਿ ਕੇ ਸਮਝੌਤੇ ਕੀਤੇ ਆ, ਉਹਨੂੰ ਲਾਗੂ ਕੀਤਾ ਜਾਵੇ ਤਾਂ ਕਿ ਕਿਸਾਨਾਂ ਦੀ ਜਿਹੜੀ ਆ ਭਰਪਾਈ ਕੀਤੀ ਜਾਵੇ।
ਗੱਲ ਕੀ ਮਸਲਾ ਕੀ ਹੋਇਆ ਕਿ ਇਹ ਸਰਕਾਰਾਂ ਜਿਹੜੀਆਂ ਧੱਕੇ ਦੇ ਨਾਲ ਹੀ ਧੱਕਾ ਸਹੀ ਆ ਕਰੀ ਜਾਂਦੀਆਂ ਵਾ, ਜ਼ਬਰ ਕਰਨ ਡੀਆਂ ਵਾ, ਤੇ ਇਹ ਜ਼ਬਰ ਕਰਦੀਆਂ ਵਾ ਤੇ ਅਸੀਂ ਸਬਰ ਨਾਲ ਮੁਕਾਬਲਾ ਕਰਨ ਡਏ ਆ ਇਹਨਾਂ ਦੇ ਵਾਸਤੇ। ਤੇ ਮਨੇ- ਮੂੰਹ ਮਨੇਰਦੇ ਆਣ ਕੇ ਵੇਖੋ ਕਿਸ ਤਰ੍ਹਾਂ ਲਾਈਨਾਂ ਲੱਗੀਆਂ ਇੱਥੇ। ਕਿਹੜਾ ਕਿ ਜ- ਜੰਗ ਹੀ ਕੋਈ ਕਿ ਜਿਹੜਾ ਇਹਨਾਂ ਨੇ ਇੰਨਾ ਸਾਡੇ ਨਾਲ ਵੀ ਕਰਨ ਡਏ ਆ, ਹੈਂ? ਸਾਡੀਆਂ ਜ਼ਮੀਨਾਂ ਜਿਹੜੀਆਂ ਵਾ ਇਹ ਝੜਪਦੇ ਜਾਣ ਡਏ।
ਕੀ ਕੀਤਾ ਸਵੇਰੇ ਆਣ ਕੇ ਇਹਨਾਂ ਨੇ?
ਕੀ ਕੀਤਾ ਗਾ ਜਾ ਕੇ ਵੇਖੋ ਤੁਸੀਂ, ਵੇਖਣ ਡਏ ਜੇ ਸਭ ਨੇ ਕੀ ਕਰਨ ਡਏ, ਕਰਨ ਨੂੰ ਆਏ ਆ।
ਕੀ ਚਾਹੁੰਦੇ ਤੁਸੀਂ?
ਹੈਂ, ਅਸੀਂ ਅਸੀਂ ਤਾਂ ਸਮਰਥ ਨੂੰ ਇਹੋ ਮੰਗ ਕਰਦੇ ਆ ਕਿ ਇਹ ਮਸਲਾ ਜਿਹੜਾ ਵਾ ਨਾ ਬਹਿ ਕੇ ਸਹਿਮਤੀ ਦੇ ਨਾਲ ਕੀਤਾ ਜਾਵੇ, ਕੋਈ ਜ਼ਬਰ ਨਾ ਕੀਤਾ ਜਾਵੇ।
ਤੁਸੀਂ ਕੀ ਕਹਿੰਦੇ ਕੀ ਚਾਹੁੰਦੇ ਕੀ?
ਮੇਰਾ ਨਾਂ ਜੀ ਪ੍ਰਭ ਸ਼ਰਨਜੀਤ ਸਿੰਘ ਆ ਤੇ ਮੇਰਾ ਪਿਛਲੇ ਪਾਸੇ ਡੇਰਾ ਆ। ਤੇ ਇਹਨਾਂ ਨੇ ਆਉਂਦਿਆਂ ਸਾਰ ਹੀ ਪਹਿਲਾਂ ਤੇ ਰਾਹ ਵੀ ਵੇਖੋ ਇਹਨਾਂ ਪੂਰਾ ਪੁੱਟਣਾ ਸ਼ੁਰੂ ਕਰ ਦਿੱਤਾ। ਦੂਸਰੀ ਗੱਲ ਇਹ ਆ ਵੀ ਸਾਡੇ ਘਰ ਨੂੰ ਬਿਜਲੀ ਦੀ ਸਪਲਾਈ ਜਾਂਦੀ ਆ, ਟਰਾਂਸਫਾਰਮ ਨੇੜੇ ਆ। ਇਹਨਾਂ ਸਭ ਤੋਂ ਪਹਿਲਾਂ ਆ ਕੇ ਸੁੱਚ ਕੱਟਿਆ ਤੇ ਲਾਈਨਾਂ ਤਾਰਾਂ ਕੱਟਣੀਆਂ ਸ਼ੁਰੂ ਕਰ ਦਿੱਤੀਆਂ। ਇਹਨਾਂ ਨੂੰ ਇਹ ਕਹਿਣਾ ਚਾਹੁੰਦੇ ਵੀ ਸਾਨੂੰ ਪਹਿਲਾਂ ਜੇ ਤੁਸੀਂ ਤਾਰਾਂ ਕੱਟਣੀਆਂ ਤੇ ਸਾਡੇ ਘਰਾਂ ਦਾ ਇੰਤਜ਼ਾਮ ਕਰਕੇ ਦਿੱਤਾ ਜਾਵੇ। ਸਾਡੀ ਜ਼ਮੀਨ ਦੋ ਫਾੜ ਹੋਈ ਆ, ਅੱਧੀ ਜ਼ਮੀਨ ਸਾਡੀ ਇਸ ਪਾਸੇ ਆ, ਉਹਨੂੰ ਪਹਿਲਾਂ ਪਾਣੀ ਵਾਸਤੇ ਉਹਦਾ ਪਾਈਪਲਾਈਨ ਦਾ ਪ੍ਰਬੰਧ ਕੀਤਾ ਜਾਵੇ ਤੇ ਫਿਰ ਅਸੀਂ ਕਬਜ਼ਾ ਕਰਨ ਦੇਵਾਂਗੇ। ਪਹਿਲੀ ਗੱਲ ਤੇ ਇਹ ਵੀ ਮੈਂ ਜੇ ਪੈਸੇ ਨਹੀਂ ਲਏ ਪੈਲੀ ਦੇ ਤੇ ਅਸੀਂ ਇੰਨਾ ਕਬਜ਼ਾ ਕਰਨ ਹੀ ਨਹੀਂ ਦੇਣਾ, ਕਿਉਂਕਿ ਪਹਿਲਾਂ ਸਾਨੂੰ ਅਸੀਂ ਯੋਗ ਮੁਆਵਜ਼ਾ ਜੋ ਸਾਡਾ ਬਣਦਾ ਉਹ ਸਾਨੂੰ ਦਿੱਤਾ ਜਾਵੇ ਤੇ ਫਿਰ ਅਸੀਂ ਪੈਲੀਆਂ 'ਚ ਵੜਨ ਦੇਵਾਂਗੇ।
ਅ, ਬਟਾਲਾ ਸਬ ਡਿਵੀਜ਼ਨ ਵਿੱਚ ਸ਼੍ਰੀ ਹਰਗੋਬਿੰਦਪੁਰ ਅ, ਵਿਖੇ ਅੱਜ ਅਸੀਂ ਆਏ ਹਾਂ, ਜੋ ਇਹ ਨੈਸ਼ਨਲ ਹਾਈਵੇ ਬਣ ਰਿਹਾ ਤੇ ਉਹ ਹਾਈਵੇ ਅਥਾਰਟੀਜ਼ ਨੂੰ ਪ੍ਰੋਬਲਮ ਆ ਰਹੀ ਸੀ। ਕੁਛ ਜਿਹੜੇ ਲੈਂਡ ਓਨਰਸ ਹੈਗੇ ਆ, ਅ, ਮਾਲਕ ਹੈ ਜਿਹੜੇ ਜ਼ਮੀਨ ਦੇ, ਉਹ ਉਹਨਾਂ ਨੂੰ ਕੰਮ ਨਹੀਂ ਸੀ ਕਰਨ ਦੇ ਰਹੇ ਤੇ ਜੋ ਅੜਿੱਕਾ ਪੈ ਰਿਹਾ ਸੀਗਾ, ਉਸ ਕਰਕੇ ਅਸੀਂ ਅ, ਪੁਲਿਸ ਫੋਰਸ ਦੇ ਨਾਲ ਇੱਥੇ ਆਏ ਹਾਂ ਕੰਮ ਕਰਵਾਉਣ ਵਾਸਤੇ ਉਹਨਾਂ ਦਾ। ਨਹੀਂ ਨਹੀਂ, ਇਸ ਤਰ੍ਹਾਂ ਦਾ ਕੋਈ ਨਹੀਂ ਹੈ। ਜੋ ਵੀ ਹੋ ਰਿਹਾ ਹੈ, ਕੰਮ ਨੈਸ਼ਨਲ ਹਾਈਵੇ ਦਾ ਹੋ ਰਿਹਾ, as per act, as per rules ਹੀ ਹੋ ਰਿਹਾ। ਕੋਈ ਵੀ ਇੱਦਾਂ ਦਾ ਕੰਮ ਨਹੀਂ ਹੋ ਰਿਹਾ ਨੈਸ਼ਨਲ ਹਾਈਵੇ ਵੱਲੋਂ ਜਿਹੜਾ ਕਿ ਕਾਨੂੰਨ ਦੀ ਉਲੰਘਣਾ ਕਰਕੇ ਹੋ ਰਿਹਾ। ਇਹ ਜਿੱਥੇ ਜਿੱਥੇ ਨੈਸ਼ਨਲ ਹਾਈਵੇ ਕੰਮ ਕਰ ਰਿਹਾ, ਸਾਰੇ ਦਾ ਕਲੀਅਰ ਹੈਗਾ ਔਰ ਲੀਗਲੀ ਕੰਮ ਕਰ ਰਿਹਾ। ਕੋਈ ਕਿਸੇ ਕਿਸਮ ਦਾ ਲੀਗਲ ਦੀ ਕੋਈ ਰੂਲ ਦੀ ਕੋਈ ਵਾਇਲੇਸ਼ਨ ਨਹੀਂ ਹੋ ਰਹੀ ਕਿਤੇ ਵੀ।